ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰਦੁਆਰਾ ਜੋਤੀ ਸਰੂਪ ਸਾਹਿਬ ਦੇ ਸਾਹਮਣੇ ਦਸਤਾਰ ਕੈਂਪ ਚੱਲ ਰਿਹਾ ਹੈ। ਸੋ ਸਾਡੇ ਕੋਲ ਦੋ ਵੀਰ ਆਏ ਨੇ ਜਿਨ੍ਹਾਂ ਨੇ ਪੱਕੇ ਤੌਰ ਤੇ ਪ੍ਰਣ ਕੀਤਾ ਵੀ ਅੱਜ ਤੋਂ ਬਾਅਦ ਕੇਸਾਂ ਦੀ ਬੇਅਦਬੀ ਨਹੀਂ ਕਰਦੇ। ਆਪਣਾ ਕੀ ਨਾਮ ਵੀਰ?
ਮੇਰਾ ਸੁਖਜਿੰਦਰ ਸਿੰਘ ਹੈ ਜੀ।
ਪਿੰਡ ਕਿਹੜਾ?
ਭੁੱਚੋ ਮੰਡੀ ਜੀ।
ਜ਼ਿਲ੍ਹਾ ਕਿਹੜਾ ਹੈ?
ਜ਼ਿਲ੍ਹਾ ਬਠਿੰਡਾ ਜੀ।
ਬਠਿੰਡਾ ਜ਼ਿਲ੍ਹਾ। ਇਹ ਵੀਰ ਨੇ ਮੈਨੂੰ ਆ ਕੇ ਕਿਹਾ, ਕਹਿੰਦਾ ਜੀ ਮੈਂ ਤਾਂ ਪੱਕੀ ਅਰਦਾਸ ਕਰਕੇ ਆਇਆ ਵੀ ਮੈਂ ਅੱਜ ਤੋਂ ਬਾਅਦ ਕੇਸਾਂ ਦੀ ਬੇਅਦਬੀ ਨਹੀਂ ਕਰਦਾ। ਤੇ ਮਹਾਰਾਜ ਦੀ ਦਇਆ ਹੋਈ ਆ, ਇਹਨੇ ਨਸ਼ਾ ਵੀ ਛੱਡਿਆ। ਕਹਿੰਦਾ ਵੀ ਮੈਂ ਪੱਕਾ ਮਨ ਬਣਾਇਆ ਗਿਆਨੀ ਜੀ ਵੀ ਇਹ ਤਾਂ ਖਾਲੀ ਨਾ ਕਿਤੇ ਚਲੇ ਜਾਵਾਂ। ਮੈਂ ਚਲੋ ਖੈਰ, ਗੁਰੂ ਸਾਹਿਬ ਪਾਤਸ਼ਾਹ ਦਇਆ ਕਰਨ। ਇਹਨੇ ਇੱਥੇ ਖੜ੍ਹ ਕੇ ਅਰਦਾਸ ਵੀ ਕੀਤੀ ਹੈ ਜੀ, ਜੋਤੀ ਸਰੂਪ ਗੁਰਦੁਆਰਾ ਸਾਹਿਬ ਦੇ ਸਾਹਮਣੇ ਖੜ੍ਹ ਕੇ ਇੱਥੇ। ਸੋ ਇਹ ਵੀਰ ਜੈਕਾਰਾ ਲਾਊਗਾ ਜੀ, ਸਾਰੇ ਸਾਥ ਦਿਓ।
ਹਿੰਦ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇੱਕ ਹੋਰ ਬੱਚਾ ਪਹਿਲਾਂ ਦਸਤਾਰ ਬੰਨ੍ਹਾ ਕੇ ਗਿਆ ਸੀ, ਇਹਨੇ ਵੀ ਮਨ ਪੂਰਾ ਬਣਾਇਆ, ਕਹਿੰਦਾ ਵੀ ਅੱਜ ਤੋਂ ਬਾਅਦ ਮੈਂ ਕੇਸਾਂ ਦੀ ਬੇਅਦਬੀ
ਨਹੀਂ ਕਰਦਾ ਜੀ।
ਹਾਂਜੀ, ਨਾ ਆਹਾ ਨਾ ਆਹਾ। ਤੇ ਮਹਾਰਾਜ ਦਇਆ ਕਰਨ, ਸੱਚੇ ਪਾਤਸ਼ਾਹ ਰਹਿਮਤਾਂ ਕਰਨ ਬੱਚਿਆਂ ਤੇ। ਨਾ ਕੀ ਨਾਮ ਆਪਣਾ ਵੀਰੇ?
ਅਵਤਾਰ ਸਿੰਘ।
ਕਿੱਥੋਂ?
ਬਾਮਣ ਵਾਲੇ ਤੋਂ, ਜ਼ਿਲ੍ਹਾ ਫਤਿਹਾਬਾਦ।
ਫਤਿਹਾਬਾਦ। ਫਤਿਹਾਬਾਦ। ਸੋ ਇਹ ਕਿਰਪਾ ਕਰਨ, ਆਓ ਵੀਰ ਵੀ ਜੈਕਾਰਾ ਛੱਡੂਗਾ। ਹਾਂਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆ ਮੇਰੀ ਬੇਨਤੀ ਆ ਰੁਮਾਲ ਬੰਨ੍ਹਣ ਵਾਲਿਆਂ ਨੂੰ ਜਿਹੜੇ ਪੰਜਾਬ ਤੋਂ ਨੇ, ਬਾਕੀ ਨਹੀਂ ਪਤਾ ਮੈਨੂੰ ਕੋਈ ਬਿਹਾਰ ਤੋਂ ਕਦੋਂ ਆਏ ਹੋਣ, ਉਹ ਰਲੇ ਮਿਲੇ ਪਤਾ ਵੀ ਨਹੀਂ ਲੱਗਦਾ ਵੀ ਪੰਜਾਬ ਦੇ ਕਿ ਬਿਹਾਰ ਦੇ ਆ। ਸੋ ਉਹਨਾਂ ਨੂੰ ਬੇਨਤੀ ਹੈ, ਸਾਡੇ ਸਿੱਖ ਨੌਜਵਾਨ ਵੀਰ ਆ, ਵੀ ਰੁਮਾਲਾਂ ਦਾ ਖਹਿੜਾ ਛੱਡ ਕੇ ਕੇਸ ਦਾੜ੍ਹੀ ਰੱਖੋ, ਗੁਰੂ ਵਾਲੇ ਬਣੋ, ਪੱਗਾਂ ਬੰਨ੍ਹਿਆ ਕਰੋ, ਪਤਾ ਲੱਗੇ ਵੀ ਪੰਜਾਬ ਦੇ। ਰੁਮਾਲ ਤਾਂ ਇੱਥੇ ਮੈਨੂੰ ਲੱਗਦਾ ਬਿਹਾਰੀ ਬੰਨ੍ਹੀ ਫਿਰਦੇ ਅੱਜ, ਉਹ ਵੀ ਆਏ ਆ ਜੀ, ਪਤਾ ਨਹੀਂ ਹਿੰਦੂ, ਦੇਖੋ ਵੀਡੀਓ ਕਿੰਨੀਆਂ ਚੱਲ ਰਹੀਆਂ, ਹਿੰਦੂ ਵੀਰ ਵਿਚਾਰੇ ਕਿਤੋਂ ਕਿਤੋਂ ਦੂਰੋਂ ਦੂਰੋਂ ਉਰੇ ਸ਼ਰਧਾਂਜਲੀ ਦੇਣ ਆਏ ਆ ਰੁਮਾਲ ਬੰਨ੍ਹ ਕੇ। ਉਹ ਫਿਰ ਪਤਾ ਨਹੀਂ ਲੱਗਦਾ ਵੀ ਆਪਣੇ ਕਿ ਦੂਜੇ ਆ। ਇਸ ਕਰਕੇ ਦਸਤਾਰਾਂ ਸਜਾਓ, ਕੇਸ ਦਾੜ੍ਹੀ ਰੱਖੋ, ਪਤਾ ਲੱਗੇ ਵੀ ਸਿੱਖ ਪੰਜਾਬ 'ਚ ਆ। ਬਾਹਰਲਾ ਬੰਦਾ ਵੀ ਦੇਖੇ ਵੀ ਹਾਂ ਇਹ ਪੰਜਾਬੀ ਲੋਕ ਨੇ। ਇਹ ਕੇਸ ਦਾੜ੍ਹੀ ਰੱਖੇ, ਪੱਗਾਂ ਬੰਨ੍ਹੀਆਂ, ਪੰਜਾਬੀ ਲੋਕ ਨੇ, ਉਹਨੂੰ ਪਤਾ ਲੱਗੇ। ਉਹਨਾਂ ਨੂੰ ਪਤਾ ਨਹੀਂ ਲੱਗੇ ਵੀ ਪਤਾ ਨਹੀਂ ਸਾਡੇ ਵਾਲੇ ਇੱਧਰ ਵੜ ਗਏ ਆ ਕੇ। ਸੋ ਇਸ ਕਰਕੇ ਪਤਾ ਹੀ ਆ ਆਪਾਂ ਪੰਜਾਬ 'ਚ ਕੀ ਕਰ ਰਹੇ ਹਾਂ ਅੱਜ ਕੱਲ੍ਹ। ਸੋ ਇਸ ਕਰਕੇ ਗੁਰੂ ਕੇ ਪਿਆਰੇ ਕੇਸ ਦਾੜ੍ਹੀ ਰੱਖੋ, ਜ਼ਰੂਰ ਗੁਰੂ ਵਾਲੇ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹਗੜ੍ਹ ਸਾਹਿਬ ਦੀ ਮਹਾਨ ਧਰਤੀ ਤੇ ਦਸਤਾਰ ਕੈਂਪ ਚੱਲ ਰਿਹਾ। ਗੁਰਦੁਆਰਾ ਜੋਤੀ ਸਰੂਪ ਸਾਹਿਬ ਦੇ ਸਾਹਮਣੇ ਸਾਡੇ ਕੋਲ ਨੌਜਵਾਨ ਵੀਰ ਆਇਆ ਕਿ ਕਿਹੜਾ ਪਿੰਡ ਹੈ ਜੀ ਆਪਣਾ? ਉੱਚੀ ਬੋਲ।
ਤੰਬੂ ਵਾਲਾ ਜੀ।
ਤੰਬੂ ਵਾਲਾ, ਜ਼ਿਲ੍ਹਾ?
ਜ਼ਿਲ੍ਹਾ ਫਾਜ਼ਿਲਕਾ।
ਜ਼ਿਲ੍ਹਾ ਫਾਜ਼ਿਲਕਾ। ਇਹ ਬੱਚੇ ਦੇ ਫਾਦਰ ਸਾਹਿਬ ਨਾਲ ਵੀ ਗੱਲ ਹੋਈ ਆ ਤੇ ਮਹਾਰਾਜ ਦੀ ਕਿਰਪਾ, ਇੱਥੇ ਕੇਸ ਰੱਖ ਕੇ ਚੱਲਿਆ ਏ। ਇਹਨੇ ਪ੍ਰਣ ਕੀਤਾ ਵੀ ਅੱਜ ਤੋਂ ਬਾਅਦ ਕੇਸਾਂ ਦੀ ਬੇਅਦਬੀ ਨਹੀਂ ਕਰੂਗਾ ਕਦੇ ਵੀ। ਸਤਿਗੁਰੂ ਦਇਆ ਕਰਨ, ਚੜ੍ਹਦੀ ਕਲਾ ਬਖਸ਼ਣ, ਇਹ ਬੱਚੇ ਨੂੰ ਸਿੱਖੀ ਕੇਸਾਂ ਸਾਂ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੱਕੇ ਤੌਰ ਤੇ ਪ੍ਰਣ ਕਰਦੇ ਹਨ, ਅੱਜ ਤੋਂ ਬਾਅਦ ਕੇਸਾਂ ਦੀ ਬੇਅਦਬੀ ਨਹੀਂ ਕਰਦੇ। ਕੇਸਾਂ ਨੂੰ ਦੀ ਆ ਸਾਰੀ ਦੀ ਸਾਰੀ ਉਹਨਾਂ ਨੂੰ ਸੁਣ ਕੇ ਦਸਤਾਰ ਸਜਾਈ ਜਾਂਦੀ ਆ, ਨਾਲ ਇਨਾਮ ਦਿੱਤੇ ਜਾਂਦੇ ਹਨ।
ਤੇ ਆ ਤੇ ਸ਼ਰਮ ਕਰੀਏ ਮਾੜੇ ਮੋਟੀ ਵੀ ਆਪਾਂ ਸਿੱਖ ਆ, ਕਿਆ ਚੀਜ਼ ਆ। ਸਾਨੂੰ ਸ਼ਰਮ ਆਉਣੀ ਚਾਹੀਦੀ ਆ। ਫਤਿਹਗੜ੍ਹ ਸਾਹਿਬ ਦੀ ਮਹਾਨ ਧਰਤੀ ਤੇ ਟੌਪਸ ਪਾ ਕੇ ਆਉਣਾ।
ਜਿਹੜੇ ਬਾਣੀ ਕੰਠ ਸੁਣਾਉਂਦੇ ਹਨ, ਜਿਨ੍ਹਾਂ ਨੂੰ ਬਾਣੀਆਂ ਕੰਠ ਹੈ, ਉਹਨਾਂ ਨੂੰ ਖਾਸ ਕਰ ਫ੍ਰੀ ਦਸਤਾਰ ਨਾਲ ਸਜਾਈ ਜਾਂਦੀ।
ਮਹਾਰਾਜ ਦੀ ਕਿਰਪਾ ਹੋਈ ਆ। ਰੋਕ ਲਾ। ਗੁਰੂ ਕੇ ਪਿਆਰਿਓ, ਆ ਟੌਪਸ ਕੱਢੇ ਆ ਵੀਰ ਦੇ ਕੰਨਾਂ ਚੋਂ, ਤੇ ਸਾਨੂੰ ਸ਼ਰਮ ਆਉਣੀ ਚਾਹੀਦੀ ਬਸ ਸਿੱਖ ਆ ਤੇ ਕੰਮ ਕਿਹੜੇ ਕਰਦੇ ਆ। ਤੇ ਮਹਾਰਾਜ ਦੀ ਕਿਰਪਾ ਹੋਈ ਆ ਬੱਚੇ ਤੇ, ਇਹਨੇ ਕੇਸ ਵੀ ਰੱਖਣੇ ਆ। ਕਹਿੰਦਾ ਅੱਜ ਤੋਂ ਬਾਅਦ ਨਹੀਂ ਮੈਂ ਪਾਉਂਦਾ ਜੀ। ਮੇਰੀ ਹੋਰ ਵੀ ਨੌਜਵਾਨਾਂ ਨੂੰ ਅਪੀਲ ਆ ਕਿ ਗੁਰੂ ਕੇ ਪਿਆਰਿਓ, ਕੋਈ ਸ਼ਰਮ ਕਰੋ। ਆਪਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਆਉਂਦੇ ਆ ਤੇ ਜਨਾਨੀਆਂ ਬਣ ਕੇ ਆਪਾਂ ਮਰਦ ਬਣਾਇਆ ਗੁਰੂ ਕਲਗੀਧਰ ਨੇ। ਸਤਿਗੁਰ ਦਇਆ ਕਰਨ ਤੇ ਵੀਰ ਨੂੰ ਸਿੱਖੀ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਰੋਥ ਕਰਾ ਲਈ, ਇੰਨੀ ਗਰੋਥ ਕਰਾ ਲਈ, ਆਉਣ ਲੱਗ ਗਈ ਵਾਲ।
ਹਾਂ, ਹੁਣ ਵਾਲ ਤੇਰੇ ਹੁਣ ਕੱਟੇਗਾ ਇਹਨਾਂ ਨੇ?
ਨਹੀਂ ਕੱਟ, ਨਹੀਂ ਕੱਟਦੀ ਤੀ ਮੈਂ, ਨਹੀਂ ਕੱਟਦੀ ਤੀ, ਨਹੀਂ ਕੱਟਦੀ ਸੀ, ਨਹੀਂ।
ਪਹਿਲਾਂ ਕੱਟਦੀ ਤੂੰ ਕਿਹਾ ਨਾ ਕੱਟਦੀ ਆ ਇਹ। ਹੁਣ ਕੱਟਦੀ ਆ, ਕੱਟਦੀ ਤੂੰ, ਪੱਕੀ ਗੱਲ ਆ?
ਹਾਂ, ਪੱਕੀ ਗੱਲ ਆ, ਨਹੀਂ ਕੱਟਦੀ ਤੀ।
ਲੈ ਸ਼ਰਤ ਲੱਗ ਗਈ, ਲੈ ਪੱਕੀ ਸ਼ਰਤ ਲੱਗ ਗਈ। ਹੁਣ ਤੇ ਕੱਟਦੀ। ਓਕੇ ਓਕੇ ਪੁੱਤ, ਧੀ ਰਾਣੀ।
ਮੈਂ ਤਾਂ ਨਹੀਂ ਕੱਟਦੀ ਹੈਗੀ ਕਦੇ ਵੀ।
ਹਾਂ, ਬਹੁਤ ਚੁਸਤ ਆ।
ਮੇਰੇ ਤਾਂ ਰੀਅਲ ਹੈ।
ਰੀਅਲ ਚੇਂਜ ਕਟਾਏ ਤਾਂ ਨੀ ਕਿਤੇ ਵਾਲ?
ਕਦੇ
ਆ ਕੰਨਾਂ 'ਚ ਮਰਦਾ ਕੀ ਪਾਇਆ ਤੂੰ? ਕੰਨਾਂ 'ਚ ਕੀ ਪਾਇਆ?
ਬਾਲੀ।
ਕਾਹਦੇ ਪਾਈਆਂ ਵਾਲੀਆਂ ਫਿਰ ਤੂੰ ਕੰਨਾਂ 'ਚ? ਤੂੰ ਮਰ ਜੇ ਐ ਜੀ, ਛੋਟੀ ਹੈਗੀ ਤੂੰ।
ਦੁਖਣ ਲੱਗ ਜਾਂਦਾ।
ਲੈ ਸੁਣਾ, ਸੁਣਾ ਦੇ ਕੀ ਆਉਂਦਾ ਤੈਨੂੰ?
ਜੀ।
ਦਸਾਂ ਪਾਤਸ਼ਾਹੀਆਂ ਜੋਤ,
ਹੈ।
ਦਸਾਂ ਪਾਤਸ਼ਾਹੀਆਂ ਜੋਤ,
ਦਸਵੇਂ ਪਾਤਸ਼ਾਹ ਜੋਤ,
ਦਸਾਂ ਪਾਤਸ਼ਾਹੀਆਂ ਜੋਤ। ਮਰ ਜਾ ਤੂੰ ਐ ਜੀ। ਦਸਾਂ ਪਾਤਸ਼ਾਹੀਆਂ ਜੋਤ
ਦਸਵੇਂ ਪਾਤਸ਼ਾਹੀਆਂ ਜੋਤ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਹਾਂ,
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਸਾਧ ਸੰਗਤ ਜੀ, ਦਸਤਾਰ ਕੈਂਪ ਚੱਲ ਰਿਹਾ ਹੈ। ਅੱਜ 25 ਦਸੰਬਰ 2024 ਆ। ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਜੀ ਬਿਲਕੁਲ ਸਾਹਮਣੇ ਮਹਾਰਾਜ ਦੀ ਕਿਰਪਾ ਹੋ ਰਹੀ ਹੈ। ਤੇ ਸਾਡੇ ਕੋਲ ਨੌਜਵਾਨ ਵੀਰ ਆਇਆ, ਕੀ ਨਾਮ ਵੀਰੇ ਆਪਣਾ? ਸੁਖਵਿੰਦਰ ਸਿੰਘ ਹੈ ਜੀ। ਕਿਹੜਾ ਪਿੰਡ ਆ? ਚੁੰਨੀ ਕਲਾਂ। ਚੁੰਨੀ ਕਲਾਂ। ਤੇ ਸੁਖਵਿੰਦਰ ਸਿੰਘ ਵੀਰ ਨੇ ਇੱਥੇ ਆ ਕੇ ਮਹਾਰਾਜ ਦੀ ਕਿਰਪਾ ਦਇਆ ਹੋਈ ਹੈ ਪਾਤਸ਼ਾਹ ਦੀ ਕਿ ਵੀਰ ਨੇ ਮਨ ਬਣਾਇਆ ਕਿ ਮੈਂ ਗੁਰੂ ਸਾਹਿਬ ਦੀ ਕਿਰਪਾ ਨਾਲ ਦਾੜਾ ਰੱਖ ਵੀ ਅੰਮ੍ਰਿਤ ਵੀ ਛਕਣ ਨੂੰ ਤਿਆਰ ਆ। ਸਤਿਗੁਰ ਦਇਆ ਕਰਨ ਸੱਚੇ ਪਾਤਸ਼ਾਹ, ਉਹ ਵੀਰ ਦੀ ਸਿੱਖੀ ਕੇਸਾਂ ਕੇਸਾਂ ਨਾਲ ਨਿਭੇ। ਆਓ ਜੈਕਾਰਾ ਲਾਓ, ਆਪਾਂ ਸਾਰੇ ਨੇ ਸਾਥ ਦੇਣਾ ਜੀ।
ਅਹਿਸਾਨ ਤੇਰੇ ਭੁੱਲ ਚੱਲੀ।
ਸ੍ਰੀ ਅਕਾਲ। ਸਤਿਗੁਰ ਕਿਰਪਾ ਕਰਨ, ਇੱਥੇ ਆਇਆ ਤਾਂ ਸੇਵਾ ਪ੍ਰਵਾਨ ਆ ਗੁਰੂ ਕੇ ਪਿਆਰਿਓ, ਜੇ ਆਪਾਂ ਗੁਰੂ ਵਾਲੇ ਬਣ ਕੇ ਜਾਈਏ, ਕੇਸ ਦਾੜ੍ਹੀ ਰੱਖੀਏ। ਨਹੀਂ ਆਏ ਇੱਥੇ ਲੰਗਰ ਖਾਏ, ਛਕ ਲਏ, ਚੱਲ ਗਏ, ਹਾਂ ਇੱਦਾਂ ਸ਼ਹੀਦੀ ਥੋੜ੍ਹਾ ਇੱਦਾਂ ਦਿਹਾੜੇ ਮਨਾਏ ਜਾਂਦੇ ਆ।
ਦੇਖ ਲੈ ਕਲਯੁਗ ਜ਼ੋਰ ਤੇ ਕਰਦੇ
ਗੁਰੂ ਦੀ ਸਿੱਖੀ ਵੀ ਲੈ ਕੇ ਚੱਲੀਏ ਜੀ। ਵਾਹਿਗੁਰੂ ਜੀ ਕਾ ਖਾਲਸਾ,
ਸੱਚੀ ਹੈ ਪਰ ਲੱਗਦੀ ਭਾਵੇਂ ਕੌੜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਫੇਰ ਮਸੰਤਾਂ ਦੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹਗੜ੍ਹ ਸਾਹਿਬ ਦੀ ਮਹਾਨ ਧਰਤੀ ਤੇ ਦਸਤਾਰ ਕੈਂਪ ਚੱਲਦੇ ਆ। ਗੁਰਦੁਆਰਾ ਜੋਤੀ ਸਰੂਪ ਸਾਹਿਬ ਦੇ ਸਾਹਮਣੇ ਸਾਡੇ ਕੋਲ ਨੌਜਵਾਨ ਵੀਰ ਆਇਆ। ਕਿਹੜਾ ਪਿੰਡ ਹੈ ਜੀ ਆਪਣਾ? ਅੰਬੂਵਾਲਾ, ਜ਼ਿਲ੍ਹਾ ਫਾਜ਼ਿਲਕਾ। ਇਹ ਬੱਚੇ ਦੇ ਫਾਦਰ ਸਾਹਿਬ ਨਾਲ ਵੀ ਗੱਲ ਹੋਈ ਆ ਤੇ ਮਹਾਰਾਜ ਦੀ ਕਿਰਪਾ, ਇੱਥੇ ਕੇਸ ਰੱਖ ਕੇ ਚੱਲਿਆ ਇਹ। ਇਹਨੇ ਪ੍ਰਣ ਕੀਤਾ ਵੀ ਅੱਜ ਤੋਂ ਬਾਅਦ ਕੇਸਾਂ ਦੀ ਬੇਅਦਬੀ ਨਹੀਂ ਕਰੂਗਾ ਕਦੇ ਵੀ। ਸਤਿਗੁਰ ਦਇਆ ਕਰਨ, ਚੜ੍ਹਦੀ ਕਲਾ ਬਖਸ਼ਣ, ਇਹ ਬੱਚੇ ਨੂੰ ਸਿੱਖੀ ਕੇਸਾਂ ਸਾਂ ਨਿਭੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।